ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ Amar shergill farmer channel ਤੇ। ਲਓ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਮੰਡੀ ਡੱਬਵਾਲੀ। ਲਓ ਜੀ, ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਤੇ ਲੈ ਕੇ ਆਏ ਨੇ ਬਾਬਾ ਜੀ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਨੂੰ ਕੀ ਰੇਟ ਕਰਦੇ ਨੇ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਓ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮੁੱਲ ਕਰਦੇ ਨੇ ਇਹਦਾ। ਕਿਹੜੇ ਪਿੰਡ ਤੋਂ ਆਏ ਜੀ?
ਦੇਸੂ ਮਲਕਾਣੇ ਤੋਂ ਜੀ।
ਨਾਮ ਕੀ ਹੈ ਤੁਹਾਡਾ ਜੀ?
ਮੁਕੰਦ ਸਿੰਘ।
ਠੀਕ ਹੈ ਜੀ। ਤੇ ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ ਜੀ?
ਜ਼ਿਲ੍ਹਾ ਸਰਸਾ ਜੀ।
ਕਿੰਨੇ ਪਸ਼ੂ ਲੈ ਕੇ ਆਏ ਅੱਜ?
ਕੱਲੇ ਹੀ ਮੱਝ ਜੀ।
ਘਰ ਦੀ ਆਪਣੇ?
ਹਾਂਜੀ, ਘਰ ਦੀ।
ਠੀਕ ਹੈ ਜੀ। ਤੇ ਸੂਆ ਕਿਵੇਂ ਦਾ?
ਦੂਜਾ ਜੀ।
ਤੇ ਕੀ ਦਿੱਤਾ ਨੇ?
ਕਟਾ ਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਕੱਢਿਆ ਆਪਣੇ ਲਵੇ ਨੇ?
ਪਿਛਲੇ ਸੂਏ 14 ਲੀਟਰ ਦੁੱਧ ਕੱਢਿਆ।
14 ਲੀਟਰ ਕੱਢੀ ਗਿਆ ਪਿਛਲੇ ਸੂਏ?
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਮੁੱਲ ਲੱਗ ਗਿਆ ਮੰਡੀ ਤੇ ਫਿਰ ਹੁਣ?
ਮੰਡੀ ਤੇ ਕਹਿੰਦਾ ਇੱਕ ਤੀਹ ਤੂੰ ਲਾਉਂਦੇ ਆ।
ਇੱਕ ਤੀਹ ਲੱਗੀ ਜਾਂਦਾ?
ਹਾਂਜੀ।
ਤੁਸੀਂ ਕਿੰਨਾ ਮੰਗਦੇ ਹੋ ਫਿਰ?
ਮੈਂ 1.5 ਲੱਖ।
1.5 ਲੱਖ ਰੁਪਈਆ। ਤੇ ਕਿੰਨੇ ਹੀ ਛੱਡੋਗੇ ਫਿਰ?
ਬਸ ਇਹ ਤੋਂ ਬਾਅਦ ਤੋਂ ਬਾਅਦ 45 ਦੀ ਛੱਡ ਦਿਆਂਗੇ ਜੀ।
1.45 ਛੱਡ ਦੋਗੇ?
ਹਾਂਜੀ।
ਤੇ ਇੱਕ ਤੀਹ ਲੱਗ ਗਿਆ ਹੈ?
ਹਾਂਜੀ।
ਠੀਕ ਹੈ ਜੀ। ਤੇ ਤੋਰੋਗੇ ਮਾੜਾ ਜਿਹਾ, ਤੋਰਿਓ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। 1,30,000 ਰੁਪਈਆ ਕਹਿੰਦੇ ਰੇਟ ਲੱਗ ਗਿਆ।
ਓ ਯਾਰ ਉਰੇ ਆ ਤੂੰ, ਉਰੇ ਆ, ਉਰੇ ਆ, ਉਰੇ।
ਓਹੋ।
ਮੰਡੀ 'ਚ ਕਿਵੇਂ ਅੱਜ ਮੰਦਾ ਜਾਂ ਤੇਜ਼ੀ ਹੈ, ਕਿਵੇਂ ਲੱਗ ਰਿਹਾ ਅੱਜ?
ਦੇਖੋ ਜੀ, ਸਾਨੂੰ ਤਾਂ ਐਂ ਲੱਗਦਾ ਜਿਵੇਂ ਮੰਦਾ ਹੀ ਹੁੰਦਾ।
ਅੱਛਾ, ਵਿਕੀ ਨਹੀਂ ਨਾ ਆਪਣੀ?
ਗੱਲ ਤਾਂ ਫਿਰ ਉਹੀ ਆ।
ਹਾਂਜੀ ਹਾਂ, ਠੀਕ ਹੈ ਜੀ, thank you.
Thank you.
ਕਿਹੜਾ ਪਿੰਡ ਹੈ ਜੀ ਤੁਹਾਡਾ?
ਭਾਗੂ ਪਿੰਡ ਆ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਇਹ ਆਪਣੇ ਘਰ ਦੀ ਜਾਂ ਆਪਾਂ ਖਰੀਦੀ ਹੋਈ ਗਾਂ ਜੀ?
ਨਹੀਂ ਨਹੀਂ, ਖਰੀਦੀ ਹੋਈ ਹੈ ਵੀਰੇ।
ਵਪਾਰ ਦਾ ਕੰਮ ਕਰਦੇ?
ਹਾਂਜੀ ਹਾਂਜੀ ਹਾਂਜੀ।
ਤੇ ਜ਼ਿਆਦਾਤਰ ਮਾਲ ਕਿੱਥੋਂ ਖਰੀਦਦੇ ਆਪਾਂ? ਕਿੱਥੋਂ ਖਰੀਦਦੇ ਆ ਮਾਲ ਜ਼ਿਆਦਾਤਰ?
ਪਿੰਡਾਂ 'ਚੋਂ ਖਰੀਦਦੇ ਆ ਵੀਰੇ, ਨੇੜੇ ਤੇੜੇ ਦੇ।
ਠੀਕ ਆ ਜੀ। ਤੇ ਇਹਨੂੰ ਕਹਿ ਦੇਣਾ ਹੋਣੇ ਸੂਈ ਨੂੰ ਅੱਜ?
ਇਹਨੂੰ ਹਫਤਾ ਹੋ ਗਿਆ ਵੀਰੇ।
ਸੂਆ ਕਿਵੇਂ ਦਾ ਜੀ?
ਦੂਜਾ ਸੂਆ ਹੈ।
ਠੀਕ ਆ। ਤੇ ਕੀ ਦਿੱਤਾ ਇਹਨੇ?
ਮਗਰ ਕੱਟੀ ਹੈ ਭੀਮ ਸਾਨ ਦੀ।
ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਕੱਢ ਦੂ ਪੂਰੇ ਦੁੱਧ ਤੇ?
ਦੁੱਧ ਬਾਈ 13-14 ਕਿਲੋ ਖੁੱਲਾ ਪਾ ਦੂਗੀ, 12 ਕਿਲੋ ਤਿਆਰ ਆ ਹੁਣੇ ਥੱਲੇ।
12 ਕਿਲੋ ਹੁਣ ਤਿਆਰ ਆ।
ਤਿਆਰ ਆ।
ਕੋਈ ਰੇਟ ਲੱਗਿਆ ਹਲੇ ਮੰਡੀ ਤੇ?
ਨਹੀਂ ਨਹੀਂ, ਹਜੇ ਤੱਕ ਕੁਛ ਨਹੀਂ ਲੱਗਿਆ ਭਰਾ, ਮੈਂ ਝੂਠ ਮਾਰਾਂ ਉਹਦਾ ਕੀ ਫਾਇਦਾ, ਤੜਕੇ ਤੜਕੇ ਵੇਲਾ ਹੈ।
ਤੁਸੀਂ ਕਿੰਨਾ ਮੰਗਦੇ ਹੋ? ਤੁਸੀਂ ਕਿੰਨਾ ਮੰਗਦੇ ਹੋ?
ਅਸੀਂ 1.40 ਮੰਗਦੇ ਆ ਵੀਰੇ।
ਤੇ ਕਿੰਨੇ ਕੁ ਦੀ ਛੱਡ ਦੋਗੇ? ਕਿੰਨੇ ਕੁ ਦੀ ਛੱਡ ਦੋਗੇ?
1.30 ਦੀ ਛੱਡਦਾ।
1,30,000 ਦੀ ਛੱਡ ਦੋਗੇ?
ਹਾਂ, ਛੱਡਦਾ।
ਕੋਈ ਥਣ ਲੇਵੇ ਜਾਂ ਪਿੱਛੇ ਦੀ ਆਪਣੀ ਗਰੰਟੀ?
ਬਾਈ ਓਕੇ ਰਿਪੋਰਟਾਂ ਆ ਗਈਆਂ, ਜ਼ਿੰਮੇਵਾਰੀ ਤੇ ਭੇਜ ਦਾਂਗੇ ਜੇ ਕੋਈ ਬੰਦਾ ਹੋਇਆ ਤਾਂ।
ਠੀਕ ਆ ਜੀ। ਤੇ ਤੋਰਿਓ ਜੀ ਵੀਰੇ। ਲਓ ਜੀ, ਮਗਰ ਕੱਟਾ ਇਹਦੇ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ।
ਲਓ ਜੀ, ਥਣ ਲੇਵਾ ਚੈੱਕ ਕਰੋ। ਤੁਹਾਨੂੰ ਕਿਵੇਂ ਲੱਗੀ ਮੱਝ ਤੇ ਕਮੈਂਟ ਕਰਕੇ ਜਰੂਰ ਦੱਸਿਓ। ਲਓ ਆਪਾਂ ਸਾਈਡ ਤੋਂ ਵੀ ਚੈੱਕ ਕਰਾ ਦਈਏ ਤੁਹਾਨੂੰ। ਲਓ ਜੀ, ਹੁਣ ਚੱਲਦੇ ਆਪਾਂ ਅੱਗੇ।
ਆ ਚਾਰੇ ਝੋਟੀ ਦੀ ਵੀਡੀਓ ਪਾਉਣੀ ਆਪਾਂ।
ਕੀ ਨਾਮ ਕੀ ਆ ਤੁਹਾਡਾ ਜੀ?
ਨਾਂ ਬੂਟਾ ਸਿੰਘ ਹੈ ਜੀ, ਪਿੰਡ ਸਿਵੀਆਂ, ਬਠਿੰਡਾ ਜੀ।
ਪਿੰਡ ਕਿਹੜਾ, ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਆ ਜੀ। ਤੇ ਸੂਆ ਕਿਵੇਂ ਮੱਝ ਦਾ?
ਇਹਦਾ ਪਹਿਲਾ ਸੂਆ ਜੀ, ਦੋ ਦੰਦ ਆ ਮੂੰਹ ਤੋਂ।
ਠੀਕ ਆ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਅੱਜ ਚੌਥਾ ਪੰਜਵਾਂ ਦੇਣੀ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਕਿੰਨਾ ਦੁੱਧ ਕੱਢ ਦੂ ਪਹਿਲੇ ਸੂਏ?
ਦੋਲਾ ਦੁੱਧ ਕੱਢੂ ਜੀ 12-13 ਲੀਟਰ, ਇਸ ਟਾਈਮ 8-9 ਲੀਟਰ ਬੋਲਾ ਹੈਗਾ।
ਠੀਕ ਆ ਜੀ।
ਹਾਂਜੀ।
ਤੇ ਕੀ ਦਿੱਤਾ ਨੇ?
ਇਹਨੇ ਕੱਟਾ ਜੀ ਮਗਰ।
ਠੀਕ ਆ ਜੀ। ਤੇ ਕੀ ਮੁੱਲ ਕਰਦੇ ਹੋ ਫਿਰ ਇਹਦਾ?
ਮੁੱਲ 1.40 ਕਰਦੇ ਆ ਜੀ।
1,40,000 ਰੁਪਏ ਮੁੱਲ ਕਰਦੇ ਹੋ।
ਹਾਂਜੀ। ਬੰਦ ਲੇਵੇ ਦੀ ਆ ਸਰ, ਦੁੱਧ ਇਹੀ ਕੱਢ ਦੀਆਂ ਬੰਦ ਲੇਵੇ ਦੀਆਂ।
ਪੂਰੇ ਦੁੱਧ ਤੇ ਆ ਕੇ ਕਿੰਨਾ ਕੱਢ ਦੂ?
ਦੁੱਧ 12-13 ਲੀਟਰ ਖੁੱਲਾ ਪਿਆਊਗੀ ਜੀ।
ਠੀਕ ਆ ਜੀ।
ਹਾਂਜੀ।
ਤੇ ਫਿਰ ਕੋਈ ਮੰਡੀ ਤੇ ਰੇਟ ਲੱਗਿਆ ਹਲੇ ਤੇ?
ਨਹੀਂ, ਹਾਲੇ ਕੋਈ ਲਾਈ ਜਾਂਦੇ ਆ, ਕੱਚੇ ਦੇ ਰੁਪਈਏ ਲਾਈ ਜਾਂਦੇ ਆ, ਹੋ ਜੂਗਾ ਸੌਦਾ ਇਹਦਾ ਜੀ।
ਅੱਛਾ ਜੀ। ਤੇ ਤੁਸੀਂ ਕਿੰਨੇ ਛੱਡ ਦੋਗੇ ਸਹੀ ਸਹੀ?
ਅਸੀਂ 1.25 ਦੀ ਛੱਡਾਂਗੇ ਜੀ।
1,25,000 ਦੀ ਛੱਡ ਦੋਗੇ ਸਹੀ?
ਹਾਂਜੀ, ਛੱਡ ਦਾਂਗੇ ਜੀ।
ਲੈ ਤੋਰਿਓ ਜੀ।
ਤੋਰ ਬਈ,
ਲਓ ਜੀ, ਕਹਿੰਦੇ 1,25,000 ਦੀ ਛੱਡ ਦੇਣਗੇ। ਆ ਜਾਓ, ਮੋੜ ਲਿਓ।
ਮੋੜ ਲੈ ਵੀਰੇ।
ਆ ਜਾਓ, ਆ ਜਾਓ। ਇਹ ਕਿੱਥੇ ਦਾ ਮਾਲ ਆ?
ਇਹ ਪਿੰਡ ਨਹੀਂ ਵਾਲਾ ਜੀ ਨਾਲ।
ਅੱਛਾ, ਉੱਥੇ ਹੀ ਖਰੀਦੀ ਹੋਈ ਆ ਉਧਰੋਂ।
ਹਾਂਜੀ ਹਾਂਜੀ।
ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਇੱਕ ਆ?
ਤਿੰਨ ਆ ਜੀ ਆਪਣੇ ਕੋਲੇ। ਹਾਂ, ਇਹ ਬਾਈਆਂ ਨੇੜੇ ਆ ਜੀ।
ਅੱਛਾ, ਉਹ ਥਣ ਕਿਵੇਂ ਜੁੜੇ ਜਿਹੇ ਪਏ ਨੇ ਉਹਦੇ? ਅੱਛਾ, ਨੇੜੇ ਨੇ।
ਹਾਂ, ਬਾਈਆਂ ਨੇੜੇ ਆ, ਜਿਵੇਂ ਉਹਨਾਂ ਦੇ ਗੈਪ ਤੇ ਆ, ਇਹਦੀਆਂ ਨਾ ਬਾਈਆਂ ਨੇੜੇ ਆ।
ਅੱਛਾ, ਇੱਧਰ ਆ ਜਾਓ, ਆ ਵੀ ਝੋਟੀ ਚੰਗੀ ਹੈ, ਲਵੇ ਆ ਜਾਓ ਫਿਰ।
ਹਾਂਜੀ ਹਾਂਜੀ।
ਇਹਦਾ ਕਿਵੇਂ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਤੇ ਇਹਨੂੰ ਕਿੰਨਾ ਦਿਨ ਹੋਣੇ ਸੂਈ ਨੂੰ ਅੱਜ?
ਇਹਨੂੰ ਮੰਨ ਕੇ ਚੱਲ ਹਫਤਾ ਕੀ ਹੋਇਆ ਜੀ।
ਠੀਕ ਆ ਜੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਹੁਣ ਇਸ ਟਾਈਮ 11 ਲੀਟਰ ਆਈ ਜੀ ਇਹਦੇ ਥੱਲੇ।
ਠੀਕ ਆ। ਪੂਰੇ ਦੁੱਧ ਤੇ ਆ ਕਿੰਨਾ ਕੱਢ ਦੂ?
ਪੂਰੇ ਦੁੱਧ ਤੇ ਆ ਕੇ 15 ਲੀਟਰ ਕੱਢੂਗੀ ਜੀ।
ਠੀਕ ਆ ਜੀ।
ਹਾਂਜੀ।
ਤੇ ਸੂਆ ਕਿਵੇਂ ਸੀ ਇਹਦਾ?
ਦੂਜਾ ਜੀ।
ਦੂਜੇ ਕੀ ਦਿੱਤਾ ਨੇ?
ਇਹਨੇ ਕੱਟੀ ਹੈ ਜੀ ਮਗਰ।
ਠੀਕ ਆ, ਖੋਲਿਓ ਵੀਰੇ ਇਹਨੂੰ ਵੀ, ਇਧਰ ਨੂੰ ਕੱਢ ਲਓ ਇਹਨੂੰ ਵੀ,
ਬਹੁਤ ਸੀਲ ਠੰਡੀ ਹੈ, ਗਾਈਆਂ ਵਰਗੀ ਹੈ।
ਕੱਢ ਲਓ ਜੀ ਇੱਧਰ ਨੂੰ। ਇਹ ਮਾਲ ਕਿੱਥੋਂ ਖਰੀਦਿਆ ਹੋਇਆ?
ਇਹ ਵੀ ਪਿੰਡਾਂ 'ਚੋਂ ਹੀ ਲੈਂਦੇ ਆ ਜੀ।
ਠੀਕ ਆ ਜੀ। ਤੇ ਆ ਜਾਓ ਲਵੇ, ਆ ਜਾਓ ਇਹਦੇ ਵੀ।
ਰੋਕ ਲਾ ਬਈ।
ਇਹ ਫਿਰ ਇਹਦੇ ਕਿੰਨਾ ਰੇਟ ਲੱਗ ਗਿਆ?
ਇਹਦਾ ਜੀ 1.15 1.20 ਲਾਈ ਜਾਂਦੇ ਜੀ, 1.35 ਦੀ ਦੇਣੀ ਆ। ਹਾਂ ਨਾ ਆਪਾਂ।
1.35 ਦੀ ਹਾਂ ਨਾ ਕਰਨੀ ਆਪਾਂ ਨੇ।
ਹਾਂਜੀ, ਮੁੱਲ ਕਰਾ ਲਓ, 1.60 ਕਰਾ ਲਓ, 65 ਕਰਾ ਲਓ।
ਠੀਕ ਆ ਜੀ। ਆ ਜਾਓ, ਮੋੜ ਲਿਓ ਜੀ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਰੇਟ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਕੋਈ ਨੁਕਸ ਵਗੈਰਾ ਦੀ ਗਾਰੰਟੀ ਆਪਣੇ ਦੋਨੇ ਦੇਖੇ ਤਾਂ?
ਫੁੱਲ ਗਾਰੰਟੀ ਹੋਈ, 10,000 ਰੁਪਇਆ ਵਿੱਚ ਰੱਖ ਲੇ ਬੰਦਾ।
ਠੀਕ ਆ ਜੀ, thank you ਜੀ।
ਹਾਂਜੀ।
ਲਓ ਜੀ, ਇੱਕ ਆਪਾਂ ਤੁਹਾਨੂੰ ਛੋਟੀ ਜੀ ਜਾਣਕਾਰੀ ਦੇ ਦਈਏ। ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਰਾਈਟ ਕਾਫ, ਇਹਦੇ ਐਡੇ ਤਕੜੇ ਰਿਜ਼ਲਟ ਸਾਹਮਣੇ ਆਏ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਤਾਜ਼ੀਆਂ ਮੱਝਾਂ ਜਾਂ ਗਾਵਾਂ ਸੂਈਆਂ ਹੋਈਆਂ ਨੇ, ਉਹਨਾਂ ਦੇ ਛੋਟੇ ਬੱਚਿਆਂ ਨੂੰ ਤੁਸੀਂ 10-10 ml ਦੇ ਸਕਦੇ ਹੋ। ਤੁਸੀਂ 1-1.5 ਮਹੀਨੇ ਦੇ ਵਿੱਚ ਦੁੱਗਣੇ ਰਿਜ਼ਲਟ ਦੇਖੋਗੇ, ਉਹਨਾਂ ਦੀ ਗਰੋਥ ਬਹੁਤ ਜਲਦੀ ਵਧੂਗੀ। ਇਹਦੇ ਵਿੱਚ ਮਿਨਰਲ ਤੇ ਵਿਟਾਮਿਨ, ਖੁਰਾਕੀ ਤੱਤ ਬਹੁਤ ਜ਼ਿਆਦਾ ਨੇ ਤੇ ਇੱਕ ਵਾਰੀ ਇਹਨੂੰ ਯੂਜ਼ ਤੁਸੀਂ ਜ਼ਰੂਰ ਕਰਿਓ। ਨਾਮ ਕੀ ਹੈ ਤੁਹਾਡਾ ਜੀ?
ਧੀਰਾ ਸਿੰਘ, ਡੱਗੋ ਰਮਾਣਾ, ਫਰੀਦਕੋਟ।
ਪਿੰਡ ਕਿਹੜਾ ਜੀ? ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਆ ਜੀ। ਕਿੰਨੇ ਪਸ਼ੂ ਲੈ ਕੇ ਆਏ ਹੋ ਅੱਜ?
ਅੱਜ ਦੋ ਲੈ ਕੇ ਆਏ।
ਤੇ ਇਹਦਾ ਕਿੰਨਾ ਸੂਆ?
ਇਹਦਾ ਪਹਿਲਾ ਦੋ ਦੰਦ ਦਾ, ਸੂਈ ਨੂੰ 8 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ? ਠੀਕ ਆ ਜੀ। ਕੀ ਦਿੱਤਾ ਇਹਨੇ?
ਇਹਨੇ ਕੱਟਾ ਜੀ।
ਪੂਰੇ ਦੁੱਧ ਤੇ ਆ ਕੇ ਕਿੰਨਾ ਕੱਢ ਦੂਗੀ?
ਹੁਣ ਦੁੱਧ 12 ਕਿਲੋ ਆ ਜੀ।
ਪੂਰੇ ਦੁੱਧ ਤੇ ਆ ਕੇ ਆਪਾਂ ਥਣ ਲੇਵਾ ਦੇਖ ਕੇ ਪਤਾ
ਦੁੱਧ ਆ ਕੇ 14 ਕੱਢ ਦੂਗੀ, 14 ਕਿਲੋ ਕੱਢ ਦੂਗੀ। ਲੇਵਾ ਥੋੜਾ ਟਾਈਟ ਰੱਖਦੀ, 14 ਕਿਲੋ ਕੱਢ ਦੂਗੀ।
ਕੱਢ ਦੋ। ਠੀਕ ਆ ਜੀ। ਤੇ ਫਿਰ ਕੋਈ ਰੇਟ ਲੱਗਿਆ ਮੰਡੀ ਤੇ?
ਰੇਟ ਲਾਉਂਦੇ ਦਾ ਲੱਖ ਲਾਉਂਦੇ।
ਲੱਖ ਲਾਉਂਦੇ ਨੇ। ਤੁਸੀਂ ਕਿੰਨੇ ਛੱਡਣੀ ਆ?
1.15 ਦੀ।
1.15 ਹੀ ਛੱਡ ਦੇਣੀ ਆ।
ਹਾਂ।
ਤੇ ਤੋਰੇ ਜੀ। ਲਓ ਜੀ, ਲੱਖ ਰੁਪਏ ਰੇਟ ਲੱਗ ਰਿਹਾ, 1.15 ਦੀ ਛੱਡ ਦੇਣੀ ਹੈ ਇਹਨਾਂ ਨੇ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਕਿੰਨੀਆਂ ਨੇ ਆਪਣਾ ਬਈ?
ਹੈਂ ਨੇ ਇੱਕ ਗਊਆ,
ਇੱਕੇ ਆ ਇਹ? ਇਹ ਸੂਈ ਹੈ ਵੀ ਤਾਂ ਜੀ?
ਇਹ ਤਾਜੀ ਸੂਈ ਆ, ਇਹਨੂੰ ਬਹਿ ਜਾਂਦੇ ਕਿਰਾ।
ਅੱਛਾ ਜੀ, ਬਸ ਦੋ ਹੀ ਲੈ ਕੇ ਆਏ ਸੀ। ਇਹ ਕਿਵੇਂ ਆ ਮੰਡੀ ਚ ਅੱਜ, ਮੰਦਾ ਜਾਂ ਕਿਵੇਂ ਆ?
ਦੋ ਹੀ ਦੋ ਹੀ। ਮੰਦਾ ਮੰਦਾ ਮੰਦਾ।
ਮੰਦਾ ਪੈ ਰਿਹਾ ਜੀ। ਠੀਕ ਆ ਜੀ, thank you. ਕੀ ਨਾਮ ਆ ਤੁਹਾਡਾ ਜੀ?
ਗੁਰਬਚਨ ਸਿੰਘ ਜੀ, ਪਿੰਡ ਦਿਆਂ ਖੜਾ ਜੀ।
ਪਿੰਡ ਕਿਹੜਾ ਜੀ? ਤੇ ਕਿੰਨੇ ਪਸ਼ੂ ਲੈ ਕੇ ਆਏ ਹੋ ਅੱਜ?
ਚਾਰ ਲੈ ਕੇ ਆਏ ਹਾਂ।
ਠੀਕ ਆ, ਚਲੋ ਲਵੇ ਦਾ ਲੱਗੋ, ਕਿਹੜਾ ਪਸ਼ੂ ਤੁਹਾਡਾ?
ਹਾਂਜੀ, ਉਹ ਨੇੜੇ ਲਿਆ ਸੇਖੋ, ਕਿੱਧਰ ਲਈ ਜਾਂਦਾ ਯਾਰ ਦੂਰ?
ਉਹਦੇ ਲਵੇ ਤਾਂ ਆ ਜਾਓ।
ਉਹਰੇ ਇੰਨਾ ਥੋੜੇ ਭੱਜੀ ਦਾ ਹੁੰਦਾ।
ਤੁਸੀਂ ਇੱਕ ਸਾਈਡ ਤੇ ਹੋ ਜਾਓ ਨਾ, ਪਹਿਲਾਂ ਇਹਦੇ ਬਾਰੇ ਦੱਸੋ ਸਾਨੂੰ ਪੂਰਾ।
ਇੱਥੇ ਠੱਲ ਕੇ ਰੱਖੀ ਜਗ੍ਹਾ ਯਾਰ, ਠੱਲ ਆ ਯਾਰ।
ਤੁਸੀਂ ਰੋਕ ਲਓ ਮਾੜਾ ਜਿਹਾ ਉਰੇ, ਉਰੇ ਖੜ ਜਾਓ। ਇਹਦਾ ਸੂਆ ਕਿਵੇਂ ਜੀ?
ਪਹਿਲਾ ਸੂਏ ਦੋਵੇਂ ਪਹਿਲਣ ਪਹਿਲਾਂ ਇਹ ਆ ਪਹਿਲਣਾ।
ਨਹੀਂ ਨਹੀਂ, ਇਹਨੂੰ ਲੈ ਆਓ ਪਹਿਲਾਂ।
ਇੱਕ ਮਿੰਟ ਠੱਲ ਲਾ ਜੱਗਾ, ਇੱਧਰ ਝਾਕ ਯਾਰ। ਉਹ ਇੱਧਰ ਝਾਕ ਲਾ ਪਿਓ ਆ, ਇੱਧਰ ਝਾਕ।
ਇਹਦਾ ਪਹਿਲਾ ਸੂਆ ਜੀ।
ਹਾਂਜੀ,
ਤੇ ਕਿੰਨੇ ਦਿਨ ਹੋਏ ਨੇ ਸੂਈ ਨੂੰ?
ਇਹ ਕੱਲ ਸੂਈ ਹੈ 12 ਵਜੇ।
ਕੀ ਦਿੱਤਾ ਨੇ?
ਇਹਦਾ ਕੱਟਾ ਜੀ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਪਾ ਦੂਗੀ ਪਹਿਲਾ ਸੂਏ 14 ਕਿਲੋ ਪਾ ਦੂ, ਪਾ ਦੂ।
14 ਕਿਲੋ ਪਾ ਦੂਗੀ। ਕੀ ਮੁੱਲ ਕਰਦੇ ਹੋ ਇਹਦਾ?
ਮੜਿਆ 2.5 ਲੱਖ ਜੀ।
2.5 ਲੱਖ ਰੁਪਏ ਮੁੱਲ ਕਰਦੇ ਹੋ ਜੀ।
ਇੱਕ ਮਿੰਟ ਨਾ ਬਣ ਯਾਰ, ਛੱਡ ਦੇ। ਆ ਫੜ ਬੋਤਲ ਫੜ। 2.5 ਲੱਖ ਜੀ।
ਕਿੰਨੇ ਕੁ ਛੱਡੋਗੇ? ਸਹੀ ਸਹੀ ਛੱਡੋਗੇ ਕਿੰਨੇ ਕੁ ਦੀ?
ਇਹ 2.20 ਦੀ।
ਦੋ ਵੀ ਛੱਡੋਗੇ। ਕੋਈ ਰੇਟ ਲੱਗਿਆ ਮੰਡੀ ਤੇ ਉਰੇ?
ਹਾਂ ਹਾਂਜੀ, ਲੱਗਿਆ ਜੀ, ਜੋੜੀ ਦਾ ਲੱਗਿਆ ਜੀ 3.35।
ਕਿੰਨਾ ਕੁ ਲੱਗੀ ਜਾਂਦਾ? ਕਿੰਨਾ ਲੱਗੇ? ਆ ਦੋਨਾਂ ਦਾ 3,35,000 ਰੁਪਈਆ।
ਹਾਂ, ਇਹ ਵੀ ਪਹਿਲਾਂ ਹੀ ਹੈ।
ਇਹਦਾ ਕਿਵੇਂ ਸੂਆ? ਇਹ ਵੀ ਪਹਿਲੀ ਆ।
ਹਾਂ,
ਠੀਕ ਆ, ਤੋਰਿਓ ਮਾੜਾ ਜਿਹਾ, ਇਹਨੂੰ ਵੀ ਤੋਰ ਲਈ।
ਲਓ ਜਿਹੜਾ ਰੇਟ ਦੱਸਿਆ ਦੋਨਾਂ ਦਾ ਜੋੜੇ ਦਾ 3,35,000।
ਹਾਂਜੀ
ਲਓ ਜੀ, 3,35,000 ਰੁਪਏ ਰੇਟ ਲੱਗ ਗਿਆ। ਫਿਰ ਕਿੰਨੀ ਕੁ ਕੱਚ ਤੀ?
ਹਾਂਜੀ, 3.5 ਦੀਆਂ ਆਖੀਆਂ ਜੀ ਮੈਂ।
ਲਓ ਜੀ, ਕਹਿੰਦੇ 3.5 ਲੱਖ ਦੀਆਂ ਦੋਨੇ ਦੇਣੀਆਂ ਨੇ, 3,35,000 ਰੁਪਏ ਲੱਗਿਆ।
ਹਾਂਜੀ,
ਲਓ ਜੀ, ਚੈੱਕ ਕਰੋ ਥਣ ਲੇਵਾ।
ਛੱਡ ਦੇ, ਪਰੇ ਹੋ ਜਾ ਤੂੰ ਬਸ, ਮੈਂ ਬੰਨ ਦਿੰਦਾ ਤੇ ਫਿਰ ਬੰਨ ਤਾਂ ਦਿੰਦਾ ਮੈਂ, ਫਿਰ ਤੂੰ ਵਿੱਚ ਫਿਰ।
ਹੋਰ ਕਿਹੜੀ ਦਿਖਾਓਗੇ ਫਿਰ?
ਹਾਂਜੀ, ਇੱਕਾ ਨਾਲ ਹੀ ਝੋਟੀ ਜੀ।
ਹੋਰ ਕਿਹੜੀ ਦਿਖਾਓਗੇ? ਲਓ ਜੀ, ਕਾਹ ਖੜੀ ਆ ਬਾਈ ਜੀ ਲਵੇ।
ਹੋ ਫਿਰ।
ਇਹਦਾ ਕਹਿਵਾ ਸੂਆ?
ਇਹ ਪਹਿਲਾਂ ਹੀ।
ਕਾਇ ਦੰਦ ਹੋ ਗਈ ਇਹ?
ਦੋ ਦੰਦ ਜੀ।
ਕੀ ਦਿੱਤਾ ਇਹਨੇ? ਕੀ ਦਿੱਤਾ?
ਹਾਂਜੀ, ਗੱਬਣ ਗੱਬਣ।
ਗੱਬਣਾ, ਠੀਕ ਆ ਜੀ। ਇਹਦਾ ਕੀ ਮੰਗ, ਕਿੰਨੇ ਕੁ ਦੀ ਮੰਗਦੇ ਹੋ?
ਇਹ 1.5 ਲੱਖ।
ਠੀਕ ਆ ਜੀ। ਤੇ ਇਹ ਕਿੰਨੇ ਦੀ ਛੱਡ ਦੋਗੇ ਫਿਰ? ਇਹ ਕਿੰਨੇ ਦੀ?
ਇਹ ਇੱਕ ਵੀਹ ਦੀ।
ਇੱਕ ਵੀਹ ਦੀ ਛੱਡੋਗੇ, ਠੀਕ ਆ ਜੀ।
ਹਾਂਜੀ,
ਤੇ ਕਿੰਨੇ ਦਿਨ ਲੈ ਜੂ ਅੱਜ?
ਇਹ ਦਿਨ ਪਾਏਗਾ ਸੀਸਾ ਦਿਨ ਕੱਢਦੀ ਹੈ ਜੀ।
ਠੀਕ ਆ ਜੀ।
ਮੈਂ ਨੰਬਰ ਦੱਸ ਇਹਨੂੰ,
ਲੈ ਤੁਸੀਂ ਮੈਨੂੰ ਕਾਰਡ ਦੇ ਦਿਓ ਆਪਣਾ, ਤੇ ਮੈਂ ਉਹ ਤੇ ਬੋਲ ਦੂੰਗਾ ਜੀ।
ਕਾਰਡ ਦੇ ਦੇਣਾ। ਆ ਫੜੀ ਆ, ਇੱਕ ਮਿੰਟ ਸਿੱਖੋ, ਆ ਫੜੀ, ਆ ਫੜ ਲੈ ਝੋਟੀ ਬੜੀ ਜੀ।
ਕੀ ਨਾਮ ਆ ਤੁਹਾਡਾ ਜੀ?
ਉੱਗਰ ਸਿੰਘ।
ਪਿੰਡ ਕਿਹੜਾ ਜੀ?
ਦੇਸੂ ਮਲਕਾਣਾ।
ਜ਼ਿਲ੍ਹਾ ਕਿਹੜਾ ਪੈਂਦਾ?
ਸਰਸਾ।
ਕਿੰਨੀਆਂ ਮੱਝਾਂ ਲੈ ਕੇ ਆਓ?
5।
ਠੀਕ ਆ। ਤੇ ਕਿੱਥੋਂ ਖਰੀਦਿਆ ਮਾਲ ਸਾਰਾ ਆਪਾਂ ਫਿਰ?
ਇੱਕ ਪਿੰਡਾਂ ਚੋਂ ਜੀ।
ਪਿੰਡਾਂ 'ਚੋਂ ਖਰੀਦਿਆ ਜੀ, ਠੀਕ ਆ। ਤੇ ਇਹਦਾ ਕਹਿਵਾ ਸੂਆ?
ਪਹਿਲਣ।
ਸੂਈ ਆ ਹੁਣ?
ਨਾ ਸੂਣਾਗਾ।
ਕਿੰਨੇ ਦਿਨ ਰਹਿ ਗਏ ਸੂਣ ਦੇ?
11 ਤਰੀਕ ਨੂੰ ਦਿਨ ਪੂਰੇ ਹੋਣਗੇ।
ਪਹਿਲਣ ਕੈ ਦੰਦ ਪੂਰੇ ਆ?
4 ਦੰਦ ਆ।
ਠੀਕ ਆ ਜੀ।
2 ਦੰਦ
ਤੇ ਕਿੰਨੇ ਕੁ ਦਿਨ ਲੈ ਜੂ?
ਬਸ 4-5 ਤੇ ਰਹਿ ਗਏ। 6 ਲੈ ਜੇ, 5 ਲੈ ਜੇ।
ਠੀਕ ਆ। ਤੇ ਆਰਡਰ ਕੁਆਲਿਟੀ ਵਗੈਰਾ ਦੇਖ ਕੇ ਕਿੰਨੇ ਕੁ ਦੁੱਧ ਤੇ ਜਾ ਸਕਦੀ ਹੈ ਪਹਿਲੇ ਸੂਏ ਤੁਹਾਡੇ ਹਿਸਾਬ ਨਾਲ?
14-15 ਲੀਟਰ ਦਿਓ ਖੁੱਲਾ।
14 ਬਿੰਦ ਕੱਢੀ ਜਾਊਗੀ। ਮੰਡੀ ਤੇ ਰੇਟ ਲੱਗਿਆ ਹਲੇ ਤੇ ਕੋਈ?
ਨਹੀਂ ਲੱਗਿਆ।
ਤੁਸੀਂ ਕਿੰਨਾ ਮੰਗਦੇ ਹੋ?
2.5 ਲੱਖ।
2.5 ਲੱਖ ਰੁਪਈਆ। ਤੇ ਜੇ ਦੇਣ ਲੈਣ ਵਾਲੀ ਗੱਲ ਕਰੀਏ ਵੀ ਇੰਨੇ ਕੁ ਦੀ ਛੱਡ ਦਾਂਗੇ ਆਪਣਾ ਲਾਸਟ ਆਪਣਾ 2.20 ਦੀ ਛੱਡ ਦੋਗੇ?
2.20 ਚ ਦੇਵਾਂਗੇ। ਹਾਂ।
ਖੋਲੋ ਜੀ। ਲਓ ਜੀ, ਚਾਰ ਦੰਦ ਦੇਖ ਸਕਦੇ ਹੋ, ਕਹਿੰਦੇ ਵੀ 2.20 ਦੀ ਛੱਡ ਦੇਣਗੇ। ਲਓ ਜੀ ਦੇਖੋ, 4-5 ਕੁ ਦਿਨ ਲਊਗੀ ਸੂਣ ਦੇ।
ਹਾਂਜੀ, ਕੀ ਹਾਲ ਸਾ ਕਾਕਾ ਸਿੰਘ?
ਆ ਜਾਓ, ਮੋੜ ਦਿਓ,
ਉਧਰ ਤਾਂ ਸਾਰੀ।
ਬੰਨ ਲਓ, ਬੰਨ ਲਓ,
2.5 ਲੱਖ।
ਉਹ ਖੜੀ ਆ ਪਰਲੇ ਪਾਸੇ ਜਿਹੜੀ, ਉਹਦੇ ਲਵੇ ਆ ਜਾਓ।
ਹਾਂਜੀ। ਕਾਹਦੇ ਵਾਸਤੇ ਜਾਣਾ ਹੁਣ ਤਾਂ ਬੜਾ ਰਹਿ ਗਿਆ।
ਇਹਦਾ ਕਿਵੇਂ ਸੂਆ ਜੀ?
ਇਹਦਾ ਦੂਜਾ।
ਠੀਕ ਆ। ਇਹਦੇ ਮਗਰ ਕੀ ਆ?
ਕੱਟੀ।
ਤੇ ਕਿੰਨੇ ਕੁ ਦੁੱਧ ਵਾਲੀ ਹੈ?
ਦੇ ਦੂ 13 ਲੀਟਰ 14 ਲੀਟਰ।
ਇਹਦੇ ਕਿੰਨੇ ਪੈਸੇ ਮੰਗਦੇ ਤੁਸੀਂ?
ਇਹਦਾ 1.30।
1,30,000 ਰੁਪਈਆ। ਤੇ ਇਹ ਕਿੰਨੇ ਕੁ ਦੀ ਛੱਡ ਦੋਗੇ?
1.10 ਦੀ।
1.10 ਦੀ। ਕਿੰਨਾ ਕੁ ਦੁੱਧ ਕੱਢ ਦੂਗੀ ਤੁਸੀਂ?
13 ਲੀਟਰ ਆਰਾਮ ਨਾਲ ਵਧੀਆ।
13 ਕੱਢੀ ਹੋਊ ਆਰਾਮ ਨਾਲ।
ਹਾਂ ਹਾਂ, ਇਹ ਵੀ ਆਪਣੇ
ਠੀਕ ਆ। ਆ ਵੀ ਆਪਣੀ ਇੱਧਰ, ਇਹਦੇ ਲਵੇ ਆ ਜਾਓ। ਆ ਥਣਾ 'ਚ ਭਾਲਾ ਇਹਦੇ।
ਪਾਲ।
ਠੀਕ ਆ ਜੀ। ਤੇ ਇਹਦਾ ਕਿਵੇਂ ਸੂਆ ਜੀ?
ਪਹਿਲਾ।
ਇਹਨੇ ਕੀ ਦਿੱਤਾ?
ਕੱਟਾ ਕੇ ਕੱਟੀ ਆ।
ਠੀਕ ਆ। ਕਿੰਨਾ ਕੁ ਦੁੱਧ ਕੱਢੀ ਜਾਊਗੀ? ਥੋੜਾ 14 ਕੱਢੀ ਜਾਊਗੀ।
14 ਕਿਲੋ।
ਤੇ ਇਹਦੇ ਕਿੰਨੇ ਕੀ ਛੱਡੋਗੇ?
ਇਹ ਮੁੱਲ 1.60 1.40 ਚ ਦੇਵਾਂਗੇ।
1.40 ਦੇਵੋਗੇ? ਤੇ ਇਹਨੂੰ ਖੋਲ੍ਹੋ ਜੀ, ਖੋਲ੍ਹੋ ਇਹਨੂੰ।
ਫੜਾਈ ਖੋਲ ਕੇ।
ਲਓ ਜੀ, 1,40,000 ਦੀ ਛੱਡਣਗੇ। ਲਓ ਜੀ, ਚੈੱਕ ਕਰੋ ਥਣ ਲੇਵਾ। ਆ ਜਾਓ ਜੀ, ਆ ਜਾਓ, ਬੰਦ ਹੋ। ਲਓ ਜੀ, ਇੱਕ ਮੱਝ ਆਹ ਖੜੀ ਆ ਬਾਈ ਜੀ ਲਵੇ, ਇਹ ਵੀ ਆਪਣੀ ਹੈ ਜੀ।
ਹਾਂਜੀ।
ਇਹਦਾ ਕਿਵੇਂ ਸੂਆ ਜੀ?
ਇਹਦਾ ਤੀਜਾ।
ਤੀਜਾ ਸੂਆ ਜੀ। ਇਹ ਕਿੰਨੇ ਕੁ ਦੁੱਧ ਵਾਲੀ ਹੈ?
18 ਲੀਟਰ ਦੇਊਗੀ।
18 ਕੱਢੀ ਜਾਊਗੀ। ਕੀ ਦਿੱਤਾ ਇਹਨੇ?
ਕੱਟਾ ਹੀ ਇਹਦਾ ਗਾ।
ਕੱਟਾ ਹੀ ਇਹਦੇ ਮਗਰ ਵੀ। ਠੀਕ ਆ। ਇਹ ਕਿੰਨੇ ਕੁ ਦੀ ਛੱਡ ਦੋਗੇ? ਬਸ ਮੁੱਲੇ ਦੱਸ ਦਵੇ, ਇੰਨੇ ਕੀ ਛੱਡ ਦਾਂਗੇ।
ਮੁੱਲ 2.10 ਹੈ, 1.80 ਚ ਦੇਵਾਂਗੇ।
1.80 ਦੀ ਛੱਡ ਦੋਗੇ?
ਹਾਂ।
ਠੀਕ ਆ ਜੀ। ਤੇ ਬੰਨੇ ਜੀ। ਲਓ ਜੀ, 1,80,000 ਦੀ ਛੱਡ ਦੇਣਗੇ। ਆਰਡਰ ਕੁਆਲਿਟੀ ਚੈੱਕ ਕਰੋ।
ਆ ਸੀਗੀ ਮੇਰੇ ਕੋਲੇ ਬੈਲ ਜੀ ਤਾਂ। ਅੱਛਾ,
ਜਿਹੜੀ ਆਪਾਂ ਨੇ ਮੱਝਾਂ ਦੇਖੀਆਂ ਨੇ ਚਾਰੇ, ਨੁਕਸ ਵਗੈਰਾ ਦੀ ਗਾਰੰਟੀ ਆਪਣੀ?
ਗਾਰੰਟੀ ਹੈ, ਕੋਈ ਕਮੀ ਨਹੀਂ।
Okay sir, ਠੀਕ ਆ ਜੀ, thank you.
Okay okay.
ਕੀ ਨਾਮ ਆ ਤੁਹਾਡਾ ਜੀ?
ਗੁਰਤੇਜ ਸਿੰਘ ਜੀ, ਜਗਮਾਲ ਵਾਲੀ, ਸਰਸਾ।
ਪਿੰਡ ਕਿਹੜਾ ਜੀ? ਜ਼ਿਲ੍ਹਾ ਕਿਹੜਾ ਜੀ? ਕਿੰਨੇ ਪਸ਼ੂ ਲੈ ਕੇ ਆਓ?
ਇੱਕੋ ਹੀ ਰਹਿ ਗਈ ਬਸ,
ਇੱਕੋ ਰਹਿ ਗਈ, ਬਾਕੀ ਸੇਲ ਹੋ ਗਈਆਂ?
ਸੇਲ ਹੋ ਗਈ।
ਵਧੀਆ ਸਾਡੀਆਂ ਪੈਸੇ ਪੂਸੇ?
ਬਹੁਤ ਵਧੀਆ ਗੁਜ਼ਾਰਾ।
ਠੀਕ ਆ ਜੀ। ਤੇ ਸੂਆ ਕਿਵੇਂ ਜੀ ਉਹਦਾ?
ਪਹਿਲਾ ਸੂਆ ਜੀ,
ਅੱਜ ਕਿੰਨੇ ਦਿਨ ਹੋਏ ਨੇ ਸੂਈ ਨੂੰ?
ਅੱਜ ਹੋ ਗਏ 7 ਦਿਨ ਹੋ ਗਏ।
ਕਿੰਨੇ ਕੁ ਦੁੱਧ ਵਾਲੀ ਹੈ ਜੀ?
ਦੁੱਧ ਹੈਗਾ ਜੀ 12 ਕਿਲੋ ਤਿਆਰ ਹੈ,
12 ਕਿਲੋ ਤਿਆਰ ਆ। ਪੂਰੇ ਦੁੱਧ ਤੇ ਅੱਗੇ ਕਿੰਨਾ ਕੱਢ ਦੂਗੀ?
ਕੱਢ ਸਕਦੀ ਹੈ 14 ਲੀਟਰ।
ਕੀ ਦਿੱਤਾ ਉਹਨੇ?
ਕੱਟਾ।
ਤੇ ਕੀ ਮੁੱਲ ਕਰਦੇ ਹੋ ਫਿਰ ਉਹਦਾ?
1.60 ਜੀ,
ਕਿੰਨੇ ਕੁ ਦੀ ਛੱਡ ਦੋਗੇ? ਆਪਾਂ ਦੇਣ ਲੈਣ ਵਾਲੀ ਗੱਲ ਕਰੀਏ ਵੀ ਇੰਨੇ ਕੁ ਦੀ ਛੱਡ ਦਾਂਗੇ, ਆਪਣਾ ਲਾਸਟ ਰੇਟ ਆ ਇਹ।
45 ਤੇ।
1.45 ਦੀ ਛੱਡ ਦੋਗੇ? ਤੇ ਖੋਲੇ ਉਹਨੂੰ, ਤੋਰੋ ਜੀ।
ਲਓ ਜੀ, ਕਹਿੰਦੇ 1,45,000 ਦੀ ਛੱਡ ਦੇਣਗੇ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ, ਥਣ ਲੇਵੇ ਦੀ ਬਿਲਕੁਲ ਸਾਫ ਸੁਥਰੀ। ਬੰਦ ਹੋਈ। ਨੁਕਸ ਵਗੈਰਾ ਦੀ ਆਪਣੀ ਗਾਰੰਟੀ ਹੈ ਜੀ, ਕੋਈ ਵੀ ਨਿਕਲਦਾ ਜੀ?
ਹਾਂਜੀ, ਕੋਈ ਵੀ ਨਿਕਲ।
ਠੀਕ ਆ ਜੀ, thank you ਜੀ। ਕਿਹੜੇ ਪਿੰਡ ਤੋਂ ਆਏ ਵੀਰ ਜੀ?
ਸੰਦੋਹਾ ਜੀ।
ਨਾਮ ਕੀ ਹੈ ਤੁਹਾਡਾ ਜੀ?
ਗੁਰਸੇਵਕ ਸਿੰਘ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਤਹਿਸੀਲ ਮੌੜਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਜੀ। ਕਿੰਨੇ ਪਸ਼ੂ ਲੈ ਕੇ ਆਏ ਹੋ?
ਦੋ ਜੀ।
ਤੇ ਕੋਈ ਸੇਲ ਹੋਇਆ ਹਲੇ?
ਹਜੇ ਹੋਇਆ ਨਹੀਂ ਜੀ, ਇਹਦੇ ਲੱਗੀ ਜਾਂਦੇ ਜੀ।
ਕਿਹੜੇ ਕਿਹੜੇ ਨੇ ਦੋ ਆਪਣੇ ਜੀ?
ਆਹ ਦੋਨੇ ਝੋਟੀਆਂ, ਉਹ ਗੱਭਣ ਆ ਜੀ, ਆਹ ਸੂਈ ਆ।
ਇੱਕ ਆਹਾ, ਇੱਕ ਆਹਾ।
ਹਾਂਜੀ,
ਤੇ ਇਹਦੀ ਗੱਲ ਕਰੀਏ, ਇਹਦਾ ਸੂਆ ਕਿਵੇਂ ਜੀ?
ਇਹ ਪਹਿਲੇ ਜੀ।
ਤੇ ਕਿੰਨਾ ਟਾਈਮ ਹੋਇਆ ਸੂਈ ਨੂੰ ਅੱਜ?
ਅੱਜ ਹੋਣਗੇ ਤਕਰੀਬਨ 9 ਕੁ ਦਿਨ ਜੀ।
ਕੀ ਦਿੱਤਾ ਇਹਨੇ?
ਕੱਟਾ ਜੀ।
ਠੀਕ ਆ ਜੀ। ਤੇ ਕਿੰਨੇ ਕੁ ਦੁੱਧ ਵਾਲੀ ਆ?
ਇਸ ਟਾਈਮ 9 ਤੋਂ ਪਲੱਸ ਆ, 10 ਤੋਂ ਘੱਟ ਆ ਜੀ।
10 ਤੋਂ ਘੱਟ। ਠੀਕ ਆ ਜੀ। ਤੇ ਕੋਈ ਲੱਗਾ ਰੇਟ ਹਲੇ ਮੰਡੀ ਤੇ?
ਇਸ ਟਾਈਮ 72 ਕੁ ਲੱਗੀ ਜਾਂਦਾ ਜੀ।
ਤੁਸੀਂ ਕਿੰਨੇ ਦੀ ਦੇਣੀ ਆ?
ਆਪਾਂ ਦੇਵਾਂਗੇ 75 76 ਜੀ।
75 76 ਦੀ ਛੱਡ ਦੋਗੇ? ਠੀਕ ਆ ਜੀ। ਖੋਲੋ ਜੀ, ਤੋਰ ਲਓ ਜੀ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਬੰਦ ਹੋਈ, ਬੰਦ ਹੋ।
ਇੱਕ ਘਰੇ ਖੜੀ ਆ ਬਹੁਤ ਚੰਗੀ ਝੋਟੀ ਜੀ, ਉਹ ਵੀ ਪਹਿਲੇ ਸੂਏ ਆ।
ਉਹ ਦੂਜੀ ਦਾ ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦਾ?
ਇਹ ਤਕਰੀਬਨ ਲੈ ਜੂ ਜੀ ਹਫਤਾ।
ਲਓ ਜੀ, ਕਾਹ ਖੜੀ ਆ ਬਾਈ ਲਵੇ, ਹਫਤਾ ਲੈ ਜੂ। ਇਹਦਾ ਕਿਵੇਂ ਸੂਆ ਜੀ?
ਇਹ ਵੀ ਪਹਿਲੇ ਸੂਣਾ ਜੀ।
ਅੱਛਾ ਜੀ, ਪਹਿਲਾਂ। ਤੇ ਮਾਲ ਕਿੱਥੋਂ ਖਰੀਦਦੇ ਆਪਾਂ?
ਘਰੇ ਵੀ ਬਸ ਆਪਾਂ ਪਿੰਡਾਂ 'ਚੋਂ ਹੀ ਖਰੀਦਦੇ ਹਾਂ ਜੀ।
ਠੀਕ ਆ ਜੀ। ਤੇ ਦੇਖਣ ਨੂੰ ਕਿੰਨੇ ਕੁ ਦੁੱਧ ਵਾਲਾ ਲੈ ਕਿੰਨਾ ਕਰ 10 ਲੀਟਰ ਕੱਢੀ ਜੂ ਪਹਿਲੇ ਸੂਏ ਨਾ?
ਹਾਂ, ਬਸ ਇੱਥੇ ਜੇ ਕੱਢੂਗੀ ਜੀ।
ਠੀਕ ਆ। ਇਹ ਤੇ ਲੱਗਿਆ ਕੋਈ ਰੇਟ ਹਾਲੇ ਮੰਡੀ ਤੇ?
ਇਹ ਤੇ ਨਹੀਂ ਲੱਗੇ ਜੀ।
ਤੇ ਇਹਦਾ ਕੀ ਮੰਗਦੇ ਹੋ?
ਇਹਦਾ ਮੰਗਦੇ ਲੱਖ ਰੁਪਈਆ ਜੀ।
ਲੱਖ ਰੁਪਈਆ ਮੰਗਦੇ ਹੋ। ਠੀਕ ਆ। ਕਿੰਨੇ ਹੀ ਛੱਡ ਦੋਗੇ ਫਿਰ ਇਹਨੂੰ?
ਮੌਕੇ ਤੇ ਛੱਡ ਦਾਂਗੇ 85,000 ਦੀ ਜੀ।
85 ਛੱਡ ਦੋਗੇ। ਤੇ ਖੋਲਿਓ ਇਹਨੂੰ। ਲਓ ਜੀ, ਕਹਿੰਦੇ 85,000 ਦੀ ਛੱਡ ਦੇਣਗੇ। ਤੋਰੋ ਜੀ, ਇੱਧਰ ਨੂੰ ਲੈ ਜਾਓ। 85,000 ਰੁਪਇਆ ਰੇਟ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ। ਲਓ ਜੀ, ਆ ਜਾਓ ਜੀ, ਮੋੜ ਲਿਓ।
ਬੰਦ ਹੋ ਜੀ, ਬੰਦ ਹੋ। ਨਾਮ ਕੀ ਹੈ ਤੁਹਾਡਾ ਜੀ?
ਲਖਵੀਰ ਸਿੰਘ ਜੀ, ਬੁਰਜ ਮਹਿਮਾ,
ਪਿੰਡ ਕਿਹੜਾ ਜੀ? ਠੀਕ ਆ ਜੀ। ਤੇ ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਬਠਿੰਡਾ ਜੀ।
ਠੀਕ ਆ ਜੀ। ਤੇ ਸੂਆ ਕਿਵੇਂ ਮੱਝ ਦਾ?
ਸੂਆ ਤੀਜਾ ਜੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ 15 ਕੁ ਦਿਨ ਹੋ ਗਏ ਜੀ।
ਇਹ ਆਪਣੇ ਘਰ ਦੀ ਹੈ ਜਾਂ ਵਪਾਰ ਦਾ ਕੰਮ?
ਘਰ ਦੀ ਹੈ ਜੀ, ਆਪਣਾ ਕੋਈ ਵਪਾਰ ਲੈਣ ਦਾ ਕੰਮ ਨਹੀਂ।
ਠੀਕ ਹੈ। ਤੀਜਾ ਸੂਆ।
ਹਾਂਜੀ।
ਕੀ ਦਿੱਤਾ ਇਹਨੇ?
ਇਹਨੇ ਕੱਟੀ ਜੀ, ਸਿਕਸਰ ਸੀਮਨ ਦੀ ਕੱਟੀ ਆ ਜੀ।
ਤੇ ਦੁੱਧ ਕਿੰਨਾ ਕੱਢਿਆ ਪਿਛਲੇ ਸੂਏ ਆਪਣੇ ਲਵੇ ਨੇ?
ਪਿਛਲੇ ਸੂਏ ਵੀ 16 17 ਲੀਟਰ ਸੀ, ਐਤਕੀ ਵੀ 16 17 ਲੀਟਰ, 17 ਪਲੱਸ ਹੀ ਐਤਕੀ।
ਕੱਢੂਗੀ?
ਹਾਂਜੀ, ਕੱਢਦੀ ਆ ਹੁਣ ਇਸ ਟਾਈਮ।
ਅੱਛਾ, ਹੁਣ ਤਿਆਰ ਆ।
ਹਾਂਜੀ।
ਫਿਰ ਰੇਟ ਮੰਡੀ ਤੇ ਕਿੰਨਾ ਕੁ ਲੱਗ ਗਿਆ ਤੇ?
ਰੇਟ 1.5 ਮੰਗਦੇ ਆ ਜੀ, ਹਜੇ ਲੱਗੀ ਜਾਂਦਾ ਕੋਈ 1.15 10 ਚੱਲੀ ਜਾਂਦਾ ਰੇਟ ਇਹਦਾ।
ਹਾਂ ਜੀ, ਠੀਕ ਆ ਜੀ। ਤੇ ਫਿਰ ਤੁਸੀਂ ਕਿੱਥੇ ਕੁ ਤੱਕ ਬਣ ਜੂ ਗੱਲ ਤੁਹਾਡੀ?
ਮੌਕਾ ਦੇਖ ਕੇ ਉਹੋ ਜਿਹਾ ਕਰ ਲਾਂਗੇ ਜਿਹੇ ਜਿਹਾ ਕੋਈ ਗਾਹਕ ਆਇਆ।
ਤੁਹਾਡੀ ਸਲਾਹ ਕਿੰਨੇ ਕੁ ਦਾ ਵੀ ਇੰਨੇ ਕੀ ਛੱਡਣੀ ਆਪਾਂ ਨੇ?
ਸਲਾਹ ਦਾ ਗਾਹਕ ਵੇਖ ਕੇ ਕਰ ਲਾਂਗੇ, ਸਵਾ ਕੁ ਦੀ ਛੱਡ ਦਿਆਂਗੇ।
1,25,000 ਦੀ ਛੱਡ ਦੋਗੇ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਤੋਰੇ ਜੀ। ਲਓ ਜੀ, 1,25,000 ਦੀ ਛੱਡ ਦੇਣਗੇ। ਘਰ ਦੀ ਝੋਟੀ ਇਹਨਾਂ ਦੇ, ਮਗਰ ਕੱਟੀ ਆ ਇਹਦੇ। ਆ ਦੇਖੋ ਕੱਟੀ ਇਹਦੀ। ਕੋਈ ਨੁਕਸ ਵਗੈਰਾ ਦੀ ਆਪਣੀ ਓਕੇ ਆ ਤੁਹਾਡੇ ਤਰਫੋਂ ਜੀ?
ਕੋਈ ਨੁਕਸ ਨਹੀਂ ਜੀ, ਆਪਣੀ ਜ਼ਿੰਮੇਵਾਰੀ ਆ।
ਠੀਕ ਆ ਜੀ। ਆ ਰੋਕ ਲਓ ਮਾੜਾ ਜਿਹਾ। ਲਓ ਜੀ, ਥਣ ਲੇਵਾ ਚੈੱਕ ਕਰੋ। ਠੀਕ ਆ ਵੀਰ ਜੀ।
ਠੀਕ ਆ ਜੀ।
ਇਹ ਦੋਨੇ ਕੰਮ ਆਪਣੀ ਨੇ ਜੀ?
ਹਾਂਜੀ।
ਠੀਕ ਆ ਜੀ। ਤੇ ਇਹਦਾ ਸੂਆ ਕਿਵੇਂ ਜੀ?
ਦੂਜਾ ਸੂਆ।
ਠੀਕ ਆ ਜੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਹੋ ਗਏ ਉਹਨੂੰ 5-6 ਦਿਨ ਹੋ ਗਏ ਸੂਈ ਨੂੰ। ਹੜ।
ਆ ਚੁੰਗਦਾ ਇੱਧਰ ਨੂੰ ਕਰ ਲਓ ਇਹਨੂੰ।
ਹਾਂ, ਹੜ।
ਕੀ ਦਿੱਤਾ ਇਹਨੇ?
ਬੱਚੀ।
ਕਿੰਨੇ ਕੁ ਦੁੱਧ ਵਾਲੀ ਹੈ ਜੀ?
ਇਹ ਦੇ ਦੂਗੀ 20-22 ਲੀਟਰ ਦੀ।
20-22 ਕਿਲੋ ਦੇ ਦੂਗੀ?
ਹਾਂ ਹਾਂ, ਦੇ ਦੂਗੀ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਰੋੜੀ ਤੋਂ ਆਇਆ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਸਰਸਾ।
ਠੀਕ ਆ ਜੀ। ਤੇ ਕੋਈ ਰੇਟ ਲੱਗਿਆ ਮੰਡੀ ਤੇ ਹਲੇ?
ਲੱਗੀ ਜਾਂਦੇ ਆ।
ਕਿੰਨਾ ਕੁ ਲੱਗੀ ਜਾਂਦਾ ਜੀ?
75 ਲੱਗਿਆ ਸੀ।
75।
ਹਾਂ।
ਫਿਰ ਤੁਹਾਡੀ ਕਿੰਨੇ ਕੁ ਦੀ ਵੇਚਣੀ ਸਲਾਹ ਹੈ?
ਅਸੀਂ ਤਾਂ ਲੱਖ ਮੰਗਦੇ ਆ ਭਰਾਵਾ।
ਵੇਚੋਗੇ ਕਿੰਨੇ ਕੁ ਦੀ?
ਦੇਖਾਂਗੇ ਬਸ ਜਦੋਂ ਕੋਈ ਸੰਨ ਜਿਹਾ ਭਿੜ ਗਿਆ, ਜਲਦੀ ਗੱਲ ਹੈ।
75 ਲੱਗੀ ਜਾਂਦਾ।
ਹਾਂ।
80 85 ਕੋਈ ਤਾਂ ਇਰਾਦਾ ਹੋਵੇ ਵੀ ਇੰਨੇ ਕੁ ਦੀ ਆਪਾਂ ਛੱਡ ਦਾਂਗੇ।
ਛੱਡ ਦਾਂਗੇ ਬਸ ਜਿੱਥੇ ਲਵੇ ਲੱਗਿਆ ਕੰਮ।
ਲਵੇ ਛੱਡ ਦੋਗੇ?
ਹਾਂ।
ਠੀਕ ਆ ਜੀ। ਤੇ ਖੋਲਿਓ, ਇੱਧਰ ਨੂੰ ਤੋਰ ਲਓ ਜੀ।
ਆ ਜਾਓ, ਮੋੜ ਲਿਓ। ਬੰਦ ਹੋਈ। ਕੋਈ ਨੁਕਸ ਵਗੈਰਾ ਦੀ ਆਪਣੀ ਗਾਰੰਟੀ ਆ?
ਹਲਕਾ ਭੋਰਾ ਭੋਰਾ ਕਸ ਕਾਸੇ ਦੀ, ਸਾਰੇ ਕਾਸੇ ਦੀ ਧੁਰ ਤੇ ਕਰਦੀ।
ਓਕੇ ਆ ਤੁਹਾਡੇ ਤਰਫੋਂ? ਠੀਕ ਆ ਜੀ। ਲਓ ਜੀ, ਥਣ ਲੇਵਾ ਤੁਸੀਂ ਚੈੱਕ ਕਰੋ।
ਧੰਨਵਾਦ। ਲਓ।
ਬਸ ਠੀਕ ਆ, ਬੰਦ ਹੋਈ, ਬੰਦ। ਲਓ ਜੀ, ਆਰਡਰ ਕੁਆਲਿਟੀ ਦੇਖੋ। ਕੀ ਨਾਮ ਆ ਤੁਹਾਡਾ ਜੀ?
ਰਣਜੀਤ ਸਿੰਘ, ਸਰਦੂਲਗੜ੍ਹ ਜੀ, ਮਾਨਸਾ ਜੀ।
ਪਿੰਡ ਕਿਹੜਾ ਜੀ? ਜ਼ਿਲ੍ਹਾ ਕਿਹੜਾ ਪੈਂਦਾ ਜੀ? ਕਿੰਨੀਆਂ ਗਾਵਾਂ ਲੈ ਕੇ ਆਏ ਸੀ ਅੱਜ?
ਦੋ ਗਾਈਆਂ ਲੈ ਕੇ ਆਏ ਆ, ਇੱਕ ਸੂਣ ਵਾਲੀ ਹੈ ਤੇ ਇੱਕ ਸੂਈ ਹੋਈ ਹੈ।
ਠੀਕ, ਹਾਂ ਜੀ। ਸੇਲ ਹਲੇ ਕੋਈ ਨਹੀਂ ਹੋਈ?
ਸੇਲ ਹੋਈ ਨਹੀਂ ਹੋਈ, ਲਾਈ ਜਾਂਦੇ ਨੇ ਬਸ।
ਇਹਦੇ ਕਿੰਨਾ ਰੇਟ ਲੱਗੀ ਜਾਂਦਾ?
ਇਹਦਾ 90 ਲੱਗੀ ਜਾਂਦਾ ਜੀ।
ਤੁਸੀਂ ਕਿੰਨਾ ਮੰਗਦੇ ਹੋ?
ਅਸੀਂ 1.25 ਲੱਖ ਰੁਪਈਆ ਲਾਉਂਦੇ।
ਠੀਕ ਆ। ਤੇ ਸੂਆ ਕਿਵੇਂ ਇਹਦਾ?
ਸੂਆ ਦੂਜਾ ਜੀ।
ਕੀ ਦਿੱਤਾ ਇਹਨੇ?
ਇਹਨੇ ਬੱਚੀ ਦਿੱਤੀ ਹੈ।
ਕਿੰਨਾ ਕੁ ਦੁੱਧ ਕੱਢ ਦੂ ਪੂਰੇ ਦੁੱਧ ਤੇ ਆ ਕੇ?
ਇਹ ਦੁੱਧ ਇਸ ਟਾਈਮ 24 ਲੀਟਰ ਤਿਆਰ ਹੈ।
ਪੂਰੇ ਦੁੱਧ ਤੇ ਆ ਕੇ ਵੀ ਇੰਨੀ ਕਪੈਸਿਟੀ ਹੈਗੀ ਆ ਵੀ ਕੱਢ ਦੂਗੀ?
ਨਹੀਂ ਹੈਗੀ ਆ 25-30 ਲੀਟਰ ਦੀ।
25-30 ਲੀਟਰ ਦੀ ਹੈਗੀ ਆ।
ਹਾਂਜੀ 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 ਹਾਂਜੀ।
ਠੀਕ ਆ ਜੀ।
ਪਾਵਾਂਗੇ ਤਾਂ ਫਿਰ ਕੱਢਾਂਗੇ ਦੁੱਧ।
ਫਿਰ ਕਿੰਨੇ ਕੁ ਦੀ ਵੇਚ ਦੋਗੇ ਸਹੀ ਸਹੀ?
ਇਹ ਜੀ ਲੱਖ ਤੋਂ ਉੱਪਰ ਵੇਚਾਂਗੇ।
ਲੱਖ ਤੋਂ ਉੱਪਰ।
ਹਾਂ ਨਾ 10 ਦੀ ਵੇਚ ਦਿਆਂਗੇ, 10 ਦੀ ਵੇਚ।
1 ਲੱਖ 5 ਦੀ, 10 ਦੀ, 1 ਲੱਖ 10 ਦੀ ਵੇਚੋਗੇ? ਤੇ ਖੋਲਿਓ ਜੀ।
ਖੋਲ ਬੇਟਾ,
ਬੱਚਾ ਮਗਰ?
ਮਗਰ ਬੱਚੀ ਹੈ, 20,000 ਦੀ ਬੱਚੀ ਹੈ।
ਠੀਕ ਆ ਜੀ। ਲਓ ਜੀ, ਕਹਿੰਦੇ ਮਗਰ ਬੱਚੀ ਆ ਇਹਦੇ। ਤੋਰੋ ਜੀ ਇੱਧਰ ਨੂੰ।
ਇੱਧਰ ਲੈ ਜਾ।
ਚਵਾਈ ਚਬੂਈ ਨੂੰ ਠੰਡੀ ਆ ਪੂਰੀ?
ਬਹੁਤ ਵਧੀਆ ਜੀ, ਤੁਸੀਂ ਆਰਾਮ ਨਾਲ ਵੇਖੋ। ਐ ਮੋੜ ਲਿਆ ਰਿੰਕੂ, ਮੋੜ ਲਿਆ ਪੁੱਤ।
ਆ ਜਾਓ, ਮੋੜ ਲਿਓ ਜੀ। ਫਿਰ ਮਾਲ ਕਿੱਥੋਂ ਖਰੀਦਦੇ ਆਪਾਂ ਜੀ?
ਮਾਲ ਜੀ ਆਪ ਦਾ ਹੀ ਹੈ, ਘਰ ਦਾ, ਸਰਦੂਲਗੜ੍ਹ।
ਅੱਛਾ, ਘਰ ਦੀਆਂ ਤੁਹਾਡੀਆਂ।
ਹਾਂ ਘਰ ਦੀ ਹੈ ਜੀ।
ਠੀਕ ਆ ਜੀ।
ਉਹ ਸੂਣ ਵਾਲੀ ਹੈ, 20 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਇਹਨੂੰ ਬੰਨੋ ਜੀ ਇਹਨੇ। ਆ ਜਾਓ, ਉਹਦੇ ਲਵੇ ਆ ਜਾਓ। ਇਹਦਾ ਕਿੰਨਾ ਟਾਈਮ ਰਹਿ ਗਿਆ ਸੂਣ ਦਾ ਜੀ?
ਇਹਦੇ 20 ਦਿਨ ਰਹਿ ਗਏ ਜੀ ਸਾਰੇ ਆ।
ਇਹਦਾ ਸੂਆ ਕਿਵੇਂ ਸੂਏ ਸੂਗੀ ਇਹ?
ਹਾਂ ਇਹ ਦੂਜੇ ਸੂਏ ਇਹ ਸੂਗੀ ਜੀ।
ਕਿੰਨਾ ਕੁ ਦੁੱਧ ਕੱਢਿਆ ਆਪਣੇ ਲਵੇ ਨੇ?
ਇਹਦੇ ਨਿਕਲੇ ਕੱਢਿਆ ਜੀ ਦੁੱਧ 25-30 ਲੀਟਰ ਕੱਢਿਆ ਜੀ।
25-30 ਕਿਲੋ ਕੱਢੀ ਜਾਂਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ
35-35 ਲੀਟਰ ਵਾਲੀਆਂ ਗਾਈਆਂ ਸਾਡੇ ਕੋਲੇ ਸਰਦੂਲਗੜ੍ਹ।
ਇਹ ਤੇ ਲੱਗਿਆ ਕੋਈ ਮੁੱਲ ਹਲੇ?
ਇਹਦਾ ਹਜੇ ਲੱਗਿਆ ਨਹੀਂ, ਇਹਦਾ ਲਾਈ ਜਾਂਦੇ ਨੇ।
ਕਿੰਨਾ ਮੰਗਦੇ ਤੁਸੀਂ? ਕਿੰਨਾ ਮੰਗਦੇ ਹੋ?
ਅਸੀਂ ਉਹੀ 1.10 ਮੰਗਦੇ ਆ, ਲੱਖ ਦੀ ਛੱਡ, ਲੱਖ ਦੀ ਛੱਡ।
ਕਿੰਨੇ ਕੀ ਛੱਡ ਦੋਗੇ? 1 ਲੱਖ ਦੀ ਛੱਡ ਦੋਗੇ? ਠੀਕ ਆ ਜੀ। ਲਓ ਜੀ, ਕਹਿੰਦੇ 1 ਲੱਖ ਦੀ ਛੱਡ ਦੇਣਗੇ। ਜਿਹੜੀ ਆਪਾਂ ਦੋਨੇ ਗਾਵਾਂ ਦੇਖੀਆਂ ਨੇ ਜੀ, ਕੋਈ ਨੁਕਸ ਵਗੈਰਾ ਦੀ ਆਪਣੀ ਗਾਰੰਟੀ?
ਕੋਈ ਇੱਕ ਪੈਸੇ ਦਾ ਨੁਕਸ ਨਹੀਂ, ਕਿਵੇਂ ਮਰਜ਼ੀ ਪਕਾਓ ਕਰੀ ਚੱਲੋ, ਕਿਵੇਂ ਮਰਜ਼ੀ ਫੜੀ ਚੱਲੋ। ਥਣ ਦੋਨਾਂ ਦੇ ਜ਼ਿਮੀਂਦਾਰ ਦੇ ਘਰੋਂ ਹੈ, ਕੋਈ ਵਪਾਰੀ ਨਹੀਂ, ਕੋਈ ਅਜੇ ਉਹ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, thank, ਠੀਕ ਹੈ ਜੀ, ਓਕੇ ਜੀ।
ਹਾਂ ਠੀਕ ਹੈ।
ਕੀ ਨਾਮ ਆ ਤੁਹਾਡਾ ਜੀ?
ਪ੍ਰਗਟ ਸਿੰਘ ਬਈ।
ਕਿਹੜੇ ਪਿੰਡ ਤੋਂ ਆਏ ਜੀ?
ਗੁਰੂ ਸਰ ਭਗਤ ਕਰੇ ਤੋਂ।
ਕਿੰਨੀਆਂ ਗਾਵਾਂ ਲੈ ਕੇ ਆਏ ਸੀ ਅੱਜ?
ਇੱਕ ਹੀ ਲਿਆਏ ਬਈ।
ਇਹ ਘਰ ਦੀ ਆ ਆਪਣੇ ਕਿਵੇਂ ਆ?
ਘਰ ਦੀ ਆ ਬਈ।
ਠੀਕ ਆ ਜੀ। ਤੇ ਸੂਆ ਕਿਵੇਂ ਦਾ?
ਪਹਿਲਾ ਦੋ ਦੰਦ।
ਦੋ ਦੰਦ ਦਾ। ਤੇ ਕੀ ਦਿੱਤਾ ਇਹਨੇ?
ਬੱਚਾ ਬਈ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹੁਣ ਤਾਂ 14 ਕਿਲੋ ਆ, 10 ਕੁ ਦਿਨ ਹੀ ਹੋਏ ਸੂਈ ਨੂੰ।
14 ਕਿਲੋ। 14 ਕਿਲੋ ਹੈਗਾ ਹੁਣ।
ਹਾਂ,
ਕਿੰਨੇ ਕਿਤੇ ਬਾਗਜੂ ਪੂਰੇ ਦੁੱਧ ਤੇ?
ਦੇ ਦੂ 16 17 ਕਿਲੋ।
16-17 ਕਿਲੋ ਦੇਈ ਜਾਊ।
ਹਾਂ।
ਠੀਕ ਆ ਜੀ। ਤੇ ਮਗਰ ਬੱਚਾ ਹੈ।
ਹਾਂ, ਬੱਚਾ। ਹਾਂ।
ਕੀ ਮੁੱਲ ਕੀ ਕਰਦੇ ਹੋ ਇਹਦਾ ਮੁੱਲ?
ਮੁੱਲ ਹੈ 60,000।
60,000 ਰੁਪਏ ਮੁੱਲ ਕਰਦੇ ਹੋ।
ਹਾਂ,
ਕਿੰਨੇ ਕੀ ਛੱਡ ਦੋਗੇ?
ਦੇ ਦੇ 55 ਦੇ।
55 ਹੀ ਛੱਡ ਦੋਗੇ?
ਹਾਂ।
ਤੇ ਖੋਲਿਓ। ਲਓ ਜੀ, 55,000 ਦੀ ਛੱਡ ਦੇਣਗੇ। ਬੰਦ ਹੋ ਜੀ। ਕੀ ਨਾਮ ਆ ਤੁਹਾਡਾ ਜੀ?
ਰੰਗੇਜ ਹੈ।
ਪਿੰਡ ਕਿਹੜਾ ਜੀ?
ਛੋਟੀ ਘੁੰਮਣ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਬਠਿੰਡਾ ਜ਼ਿਲ੍ਹਾ।
ਮਾੜਾ ਲਵੇ ਹੋ ਜਾਓ ਜੀ। ਬਠਿੰਡਾ ਜ਼ਿਲ੍ਹਾ ਪੈਂਦਾ ਜੀ। ਠੀਕ ਆ ਜੀ। ਤੇ ਕਿੰਨੀਆਂ ਗਾਵਾਂ ਲੈ ਕੇ ਆਏ ਹੋ ਜੀ?
ਤਿੰਨ।
ਤਿੰਨ। ਸੇਲ ਹੋਈ ਆ ਹਲੇ ਕੋਈ?
ਇੱਕ।
ਇੱਕ ਸੇਲ ਹੋ ਗਈ। ਤੇ ਮੰਡੀ 'ਚ ਕਿਵੇਂ ਚੱਲ ਰਿਹਾ ਅੱਜ?
ਵਧੀਆ ਚੱਲੀ ਆ।
ਮੰਦਾ ਜਾਂ ਥੋੜੀ ਜਿਹੀ ਤੇਜ਼ੀ ਆ ਗਾਵਾਂ ਦੀ?
ਨਹੀਂ, ਬੜਾ ਤੇਜ਼ ਹੈ, ਨਹੀਂ ਮੰਦਾ ਵਿਚਾਲਾ ਮੇਲਾ।
ਤੇ ਇਹਦਾ ਕਿਵੇਂ ਸੂਆ?
ਇਹ ਦੂਜਾ।
ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹ ਕੱਲ ਸੂਈ ਹੈ।
ਕੀ ਦਿੱਤਾ ਜੀ ਇਹਨੇ?
ਬੱਚੀ।
ਠੀਕ ਆ। ਤੇ ਕਿੰਨਾ ਕੁ ਦੁੱਧ ਕੱਢ ਦੂ ਪੂਰੇ ਦੁੱਧ ਤੇ ਆ ਕੇ?
25 ਕਿਲੋ ਦੀ ਗਰੰਟੀ ਹੈ।
ਪੂਰੇ ਦੁੱਧ ਤੇ ਆ ਕੇ 25 ਕਿਲੋ ਕੱਢ ਦੂ। ਤੇ ਕੀ ਮੁੱਲ ਕਰਦੇ ਹੋ ਫਿਰ ਇਹਦਾ? ਮੁੱਲ ਕੀ ਕਰਦੇ ਹੋ ਇਹਦਾ?
ਹੈ?
ਕੀ ਮੁੱਲ ਕਰਦੇ ਹੋ?
ਮੁੱਲ 1.10।
1,10,000 ਰੁਪਇਆ। ਕਿੱਥੇ ਜੇ ਸਲਾਹ ਵੇਚਣ ਦੀ ਵੀ ਆਪਣੇ ਇੰਨੇ ਕੁ ਦੀ ਵਿਕ ਜੇ?
90 ਦੀ।
90,000 ਦੀ ਵੇਚ ਦੇਣੀਆਂ ਨੇ। ਤੇ ਖੋਲਿਓ, ਖੋਲਿਓ ਮਾੜਾ ਜਿਹਾ। ਆਹ ਖੋਲ ਲਓ ਜੀ, ਖੋਲਿਓ ਉਹਨੂੰ, ਤੋਰ ਲਓ ਜੀ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਕੋਈ ਰੇਟ ਲੱਗਿਆ ਪਹਿਲਾਂ ਮੰਡੀ ਤੇ ਉਰੇ ਇਹਦੇ?
ਹਾਂ ਜੀ, ਲੱਗੀ ਨਾ 75।
ਕਿੰਨਾ ਕੁ ਲੱਗੀ ਜਾਂਦਾ ਜੀ? 75 ਲੱਗੀ ਜਾਂਦਾ। ਤੇ ਹੋਰ ਕਿਹੜੀ ਗਾਂ ਆਪਣੇ ਲਵੇ?
ਉਹ ਵੇਚਤੀ, ਉਹ ਤਾਂ ਦੂਜੀ ਆ, ਉਹਦੀ ਵੀਡੀਓ ਬਣਾਉਣ ਵਾਲੀ ਹੈ ਨਹੀਂ, ਉਹ ਤਾਂ ਲਿੱਸੀ ਹੈ। ਚੰਗੀ ਗਾਂ ਵੇਚਤੀ 1.90, 1.90 ਦੀ ਵੇਚਤੀ।
ਅੱਛਾ, ਠੀਕ ਆ ਜੀ,
ਹਾਂ, 90 ਦੀ ਵੇਚਤੀ ਤੜਕੇ।
ਠੀਕ ਆ ਜੀ, thank you.
ਕੀ ਨਾਮ ਆ ਜੀ?
ਰਜੇਸ਼ ਕੁਮਾਰ ਜੀ, ਮੁਕਤਸਰ ਜੀ।
ਪਿੰਡ, ਜ਼ਿਲ੍ਹਾ ਕਿਹੜਾ ਪੈਂਦਾ?
ਮੁਕਤਸਰ ਜੀ।
ਠੀਕ ਆ ਜੀ। ਤੇ ਕਿੰਨੀਆਂ ਗਾਵਾਂ ਲੈ ਕੇ ਆਓ?
ਦੋ ਲਿਆਏ ਸੀ, ਇੱਕ ਵੇਚ ਲਈ, ਇੱਕ ਖੜੀ ਹੈ ਜੀ।
ਇਹਦਾ ਕਿੰਨਾ ਸੂਆ?
ਇਹ ਦੂਜੇ ਸੂਏ ਜੀ।
ਕਿੰਨੇ ਕੁ ਦਿਨ ਹੋਏ ਨੇ ਸੂਈ ਨੂੰ?
ਇਹਨੂੰ ਹੋ ਗਏ 7 ਕੁ ਦਿਨ ਜੀ।
ਕੀ ਦਿੱਤਾ ਇਹਨੇ?
ਵੱਛੀ ਹੈ ਜੀ ਮਗਰ।
ਕਿੰਨੇ ਕੁ ਦੁੱਧ ਵਾਲੀ ਲੱਗਦੀ ਆ?
ਇਹ ਦੋ 25 ਕਿਲੋ ਪਾ ਦੂਗੀ ਜੀ।
25 ਕਿਲੋ ਪਾ ਦੂਗੀ।
ਹਾਂ, 20 ਕਿਲੋ ਤਿਆਰ ਹੈ ਇਸ ਟਾਈਮ।
ਕਿੰਨਾ ਰੇਟ ਲੱਗ ਗਿਆ ਮੰਡੀ ਤੇ?
ਇਹਦਾ 90,000 ਲੱਗਦਾ ਜੀ।
90 ਲੱਗੀ ਜਾਂਦਾ।
ਹਾਂਜੀ।
ਤੁਸੀਂ ਫਿਰ ਕਿੰਨੇ ਕੁ ਦੀ ਛੱਡਣੀ ਆ ਇਹ?
ਅਸੀਂ ਇੱਕ ਮੰਗ ਪੰਜ ਮੰਗ ਕੇ ਕਹੇ 95 ਦੀ, ਹਾਂ ਜਾਂ ਨਾ?
95 ਦੀ ਹਾਂ ਨਾ ਹੈ।
ਹਾਂਜੀ।
ਠੀਕ ਆ ਜੀ। ਤੇ ਖੋਲਿਓ, ਤੋਰ ਲਓ। ਲਓ ਜੀ, 95 ਦੀ ਹਾਂ ਨਾ ਆ।
ਪੂਰਾ ਨਹੀਂ ਹੁੰਦਾ।
ਆਹ ਕੀ ਦਿਹਾੜੀ ਨਾਲ ਖੜੀ ਆ?
ਇਹ ਆਪਣੀ ਨਹੀਂ ਵੀਰ।
ਇਹ ਵੀ ਆਪਣੀ ਆ?
ਨਹੀਂ ਨਹੀਂ, ਆਪਣੀ ਨਹੀਂ।
ਠੀਕ ਆ ਜੀ।